ਇੱਕ ਛੇ ਮਹੀਨੇ ਦੀ ਬੱਚੇ ਦੀ ਮਾਂ ਨੇ ਫਾਈਵ ਸਟਾਰ ਹੋਟਲ ਦੇ ਮੈਨੇਜਰ ਨੂੰ ਕਿਹਾ, "ਸਰ, ਬੱਚੇ ਲਈ ਦੁੱਧ ਮਿਲੇਗਾ?" ਮੈਨੇਜਰ: "ਜੀ ਹਾਂਜੀ, ਸੌ ਰੁਪਏ ਦਾ ਮਿਲੇਗਾ।" ਮਾਂ: "ਠੀਕ ਐ, ਦੇ ਦੇਵੋ।" ਕਿਸੇ ਪ੍ਰੋਗਰਾਮ ਦੌਰਾਨ ਇਹ ਔਰਤ ਹੋਟਲ ਵਿੱਚ ਰੁਕੀ ਸੀ। ਪ੍ਰੋਗਰਾਮ ਖ਼ਤਮ ਹੋਣ 'ਤੇ ਜਦੋਂ ਉਹ ਘਰ ਜਾ ਰਹੀ ਸੀ ਤਾਂ ਬੱਚਾ ਫਿਰ ਭੁੱਖ ਨਾਲ ਰੋਣ ਲੱਗ ਗਿਆ। ਉਹਨਾਂ ਕਾਰ ਇੱਕ ਟੁੱਟੀ-ਫੁੱਟੀ ਝੁੱਗੀ ਵਾਲੀ ਦੁਕਾਨ 'ਤੇ ਰੋਕੀ ਤੇ ਬੱਚੇ ਨੂੰ ਦੁੱਧ ਪਿਲਾ ਕੇ ਸ਼ਾਂਤ ਕੀਤਾ। ਪੈਸੇ ਪੁੱਛਣ 'ਤੇ ਦੁਕਾਨਦਾਰ ਕਹਿੰਦਾ, "ਗੁੱਡੀ, ਅਸੀਂ ਬੱਚੇ ਦੇ ਦੁੱਧ ਦੇ ਪੈਸੇ ਨਹੀਂ ਲੈਂਦੇ। ਜੇ ਰਸਤੇ ਵਿੱਚ ਬੱਚੇ ਲਈ ਦੁੱਧ ਹੋਰ ਚਾਹੀਦਾ ਤਾਂ ਜਿੰਨਾ ਮਰਜ਼ੀ ਲੈ ਜਾਓ।" ਉਸ ਔਰਤ ਦੇ ਮਨ ਵਿੱਚ ਇੱਕ ਹੀ ਸਵਾਲ ਸੀ, ਅਮੀਰ ਕੌਣ, ਹੋਟਲ ਵਾਲਾ ਜਾਂ ਉਹ ਗਰੀਬ ਚਾਹ ਵਾਲਾ? ਪਲੀਜ਼ ਕਮੈਂਟ ਦੇ ਵਿੱਚ ਇਹਦਾ ਆਨਸਰ ਦੇਣਾ।